ਬੀਐਸਐਫ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੀ ਸੋਚ ਨਾਲ ਪੱਚੀ ਫਰਵਰੀ ਨੂੰ ਮੈਰਾਥਨ ਕਰਵਾਈ ਜਾ ਰਹੀ ਏ। ਬੀਐਸਐਫ ਪੰਜਾਬ ਫਰੰਟੀਅਰ ਦੇ ਆਈਜੀ ਡਾਕਟਰ ਅਤੁਲ ਫੁਲਜ਼ਲੇ ਨੇ ਬੀਐਸਐਫ ਖਾਸਾ ਹੈੱਡਕੁਆਟਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਮੈਰਾਥਨ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਵਰਤੋਂ ਅਤੇ ਨਸ਼ਿਆਂ ਦੀ ਤਸਕਰੀ ਤੋਂ ਦੂਰ ਰੱਖਣ ਤੇ ਖੇਡਾਂ ਪ੍ਰਤੀ ਯੁਵਾ ਵਰਗ ਨੂੰ ਉਤਸ਼ਾਹਤ ਕਰਨ ਦੇ ਮੰਤਵ ਨਾਲ ਹਰ ਸਾਲ ਕਰਵਾਈ ਜਾਂਦੀ ਏ। ਇਸ ਦੌਰਾਨ ਕਰਵਾਏ ਜਾਣ ਵਾਲੇ ਮੁਕਾਬਲਿਆਂ ਦਾ ਵੇਰਵਾ ਦਿੰਦਿਆਂ ਦੱਸਿਆ ਕਿ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਤੋਂ ਬਤਾਲੀ ਕਿਲੋਮੀਟਰ ਦੀ full marathon, bypass war memorial India Gate ਤੋਂ ਇੱਕੀ ਕਿਲੋਮੀਟਰ ਤੱਕ ਦੀ ਹਾਫ ਮੈਰਾਥਨ ਅਤੇ ਛਿੱਡਨ ਟੋਲ ਪਲਾਜ਼ਾ ਤੋਂ ਦਸ ਕਿਲੋਮੀਟਰ ਲੰਬੀ ਮੈਰਾਥਨ ਦੌੜ ਸ਼ੁਰੂ ਹੋਵੇਗੀ, ਜਿਹੜੀ ਭਾਰਤ ਪਾਕਿਸਤਾਨ ਸਰਹੱਦ ਤੇ ਬਣੇ ਹੋਏ ਸਵਰਨ ਦੁਆਰ ਤੇ ਪੁੱਜ ਕੇ ਸਮਾਪਤ ਹੋਵੇਗੀ। ਉਹਨਾਂ ਦੱਸਿਆ ਕਿ ਬੀਐਸਐਫ ਦੇ ਡਾਇਰੈਕਟਰ ਜਨਰਲ ਨਿਤਿਨ ਅਗਰਵਾਲ ਮੈਰਾਥਨ ਦੌੜ ਦੀ ਸ਼ੁਰੂਆਤ ਕਰਨਗੇ ਅਤੇ ਜੇਤੂਆਂ ਨੂੰ ਇਨਾਮ ਤਕਸੀਮ ਕਰਨਗੇ। ਇਹ ਮੈਰਾਥਨ ਵਿੱਚ ਮਰਦ ਅਤੇ ਔਰਤਾਂ ਦੋਵੇਂ ਵਰਗਾਂ ਵਿੱਚ ਕਰਵਾਈ ਜਾਵੇਗੀ। ਬਾਰਡ ਮੈਨ ਮੈਰਾਥਨ ਦੋ ਹਜ਼ਾਰ ਚੌਵੀ ਸਿਰਲੇਖ ਹੇਠ ਕਰਵਾਈ ਜਾਣ ਵਾਲੀ ਇਸ ਦੌੜ ਦਾ ਥੀਮ ਹੈ Hand in Hand with Border Population।
जिसका टैगलाइन है Hand in Hand with Border Population, पच्चीस फरवरी दो हज़ार चौबीस को यानी इतवार को आयोजित किया जा रहा है। ये दौड़ जो है तीन रोमांचक दौड़े होंगी। बयालीस किलोमीटर फुल मैराथन, इक्कीस किलोमीटर हाफ मैराथन और दस किलोमीटर का दौड़ होगा।